ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਇਹ ਪਵਿੱਤਰ ਉਪਦੇਸ਼ ਨਾਮਧਾਰੀ ਗੁਰਦੁਆਰਾ ਰਮੇਸ਼ ਨਗਰ Delhi ਵਿਖੇ ਸਾਧ ਸੰਗਤ ਦੇ ਭਲੇ ਲਈ ਉਚਾਰਨ ਕੀਤੇ। ਆਓ ਜੀ ਸਰਵਣ ਕਰੀਏ।
ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਸਾਰੇ ਭਾਗਾਂ ਵਾਲੇ ਹਾਂ। ਅੰਮ੍ਰਿਤ ਵੇਲੇ ਤੋਂ ਹਰਜਸ ਦੇ ਰੂਪ ਵਿੱਚ ਗੁਰਬਾਣੀ ਦਾ ਕੀਰਤਨ ਸੁਣਨ ਦਾ ਮੌਕਾ ਮਿਲਿਆ, ਨਾਮ ਸਿਮਰਨ ਕੀਤਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਏ ਹੋ। ਜਿਸ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਇਕੱਠੇ ਹੁੰਦੇ ਹਾਂ, ਜਿਨ੍ਹਾਂ ਨੇ ਸਿੱਖੀ ਦਿੱਤੀ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਸਾਰੇ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਮੈਂ ਦੋ ਤਿੰਨ ਖਾਸ ਅਰਜ਼ਾਂ ਕਰਨ ਵਾਸਤੇ ਹੀ ਸਿਰਫ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ। ਇੱਕ, ਪਿਛਲੇ ਕੁਝ ਸਮੇਂ ਤੋਂ ਇੱਕ ਇਹ ਕੰਸਰਨ ਹੈ ਕਿ ਕੀ ਸਾਡੇ ਵਿੱਚ ਜੈਂਡਰ ਰੇਸ਼ੋ ਜਾਂ ਮੁੰਡੇ ਤੇ ਕੁੜੀਆਂ ਦੀ ਰੇਸ਼ੋ ਠੀਕ ਹੈ, ਜਾਂ ਜਿਸ ਤਰ੍ਹਾਂ ਬਾਕੀ ਸਾਰੇ ਸਮਾਜਾਂ ਵਿੱਚ, ਖਾਸ ਕਰਕੇ ਸਾਡੇ ਨਾਰਥ ਇੰਡੀਅਨ ਸਮਾਜ ਵਿੱਚ, ਖਾਸ ਕਰਕੇ ਹਰਿਆਣੇ ਪੰਜਾਬ ਵਿੱਚ ਜਿਸ ਤਰ੍ਹਾਂ ਇੱਕ ਫਰਕ ਪੈ ਚੁੱਕਾ ਹੈ, ਕਿਉਂਕਿ ਬੜਿਆਂ ਸਦੀਆਂ ਤੋਂ ਉਹ ਇੱਕ ਚੀਜ਼ ਚੱਲ ਰਹੀ ਹੈ ਕਿ ਮੁੰਡਾ ਚੰਗਾ ਹੈ, ਕੁੜੀ ਨਹੀਂ ਚੰਗੀ, ਜਾਂ ਸਾਡੀ ਜਿਹੜੀ ਅੱਗੋਂ ਜੋ ਵੀ ਸਾਡੀ ਪ੍ਰਾਪਰਟੀ ਹੈ ਜਾਂ ਜੋ ਵੀ ਅੱਗੋਂ ਸਾਡਾ ਚੱਲਣਾ ਹੈ, ਸਾਡਾ ਨਾਮ ਚੱਲਣਾ ਹੈ, ਉਹ ਮੁੰਡਿਆਂ ਕਰਕੇ ਚੱਲਣਾ ਹੈ। ਹਾਲਾਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਜੇ ਅਸੀਂ ਗਿਣੀਏ ਤੇ ਤੁਸੀਂ ਰੋਜ਼ ਸੁਣਦੇ ਹੋ, ਪੰਡ ਜੰਮੀਆਂ, ਪੰਡ ਨਿੰਮੀਆਂ, ਪੰਡ ਮੰਗਣ ਦੀ ਆਹੋ। ਸ਼ਾਇਦ ਤੁਸੀਂ ਬਹੁਤ ਸਮਝਦੇ ਹੋ, ਸੱਚੇ ਪਾਤਸ਼ਾਹ ਨੇ ਕੁੱਲ ਮਿਲਾ ਕੇ ਇਹ ਹੀ ਹੁਕਮ ਕੀਤਾ ਹੈ ਕਿ ਇੱਕ ਔਰਤ ਤੋਂ ਹੀ ਇਹ ਸਾਰਾ ਸਮਾਜ ਚੱਲਦਾ ਹੈ। ਭਾਵੇਂ ਰਾਜਿਆਂ ਦੇ, ਮਹਾਰਾਜਿਆਂ ਦੇ, ਅਵਤਾਰਾਂ ਦੇ ਜਨਮ ਹੋਏ ਨੇ, ਇੱਕ ਔਰਤ ਤੋਂ ਹੀ ਹੋਏ ਨੇ। ਉਸ ਤੋਂ ਬਾਅਦ ਜੇ ਆਪਾਂ ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕਰੀਏ, ਜਿਨ੍ਹਾਂ ਨੇ ਔਰਤ ਨੂੰ ਬਹੁਤ ਜ਼ਿਆਦਾ ਸਤਿਕਾਰ ਦਵਾਇਆ, ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ ਤਾਂ ਇੱਥੋਂ ਤੱਕ ਆਪਣੇ ਹੁਕਮਨਾਮੇ 'ਚ ਕਹਿੰਦੇ ਨੇ ਕਿ ਇਸਤਰੀ ਦੇ ਗੁਣ ਮੇਰੇ ਤੇ ਕਹੇ ਨਹੀਂ ਜਾਂਦੇ। ਫਿਰ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਕੋਈ ਕੁੜੀ ਮਾਰੇ, ਵੇਚੇ, ਵੱਟਾ ਕਰੇ, ਉਹਨੂੰ ਸੰਗਤ ਵਿੱਚ ਨਹੀਂ ਵੜਨ ਦੇਣਾ। ਤੁਸੀਂ ਬਹੁਤ ਸਾਰਿਆਂ ਨੇ ਇਹ ਸੁਣਿਆ ਹੋਣਾ। ਸੱਚੇ ਪਾਤਸ਼ਾਹ ਨੇ ਬੜੇ ਜ਼ੋਰ ਨਾਲ ਵਿਧਵਾ ਵਿਆਹ ਸ਼ੁਰੂ ਕੀਤੇ, ਕੁੜੀਆਂ ਮਾਰਨੀਆਂ ਹਟਾਈਆਂ।
ਉਸ ਸਮਾਜ ਵਿੱਚ ਵੀ ਸਾਨੂੰ ਕਿਤੇ ਕਿਤੇ ਵਿੱਚੋਂ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ, ਪਰ ਫਿਰ ਵੀ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ। ਮੈਂ ਇੱਕ ਚੀਜ਼ ਮੇਰੀ ਆਪਣੀ ਤਸੱਲੀ ਵਾਸਤੇ ਮੈਂ ਇਹ ਕਨਫਰਮ ਕਰਨੀ ਚਾਹੁੰਦਾ ਕਿ ਕੀ ਸਾਡੇ ਵਿੱਚ ਜੈਂਡਰ ਰੇਸ਼ੋ ਜਾਂ ਬੱਚੇ ਬੱਚੀਆਂ ਦੀ ਰੇਸ਼ੋ ਠੀਕ ਹੈ ਕਿ ਨਹੀਂ। ਉਸ ਵਾਸਤੇ ਪਹਿਲੇ ਵੀ ਕੋਸ਼ਿਸ਼ ਕੀਤੀ ਸੀ, ਕੁਝ ਡਾਟਾ ਸਾਡੇ ਕੋਲ ਆਏ, ਅਸੀਂ ਉਹਨੂੰ ਦੁਬਾਰਾ ਕਨਫਰਮ ਕਰਨਾ ਚਾਹੁੰਦੇ ਹਾਂ। ਤੇ ਹੁਣ ਅਰਵਿੰਦਰ ਸਿੰਘ, ਮੇਰੇ ਖਿਆਲ ਰੂਪਰਾ, ਅਰਵਿੰਦਰ ਸਿੰਘ ਰੂਪਰਾ ਤੇ ਰਿਸ਼ਪਾਲ ਸਿੰਘ ਹੁਣੀ ਨੇ, ਇਹਨਾਂ ਦੋਵੇਂ ਅੱਗੇ ਲੱਗ ਕੇ ਤਾਂ ਤੁਹਾਡੀ ਇੱਕ ਤਰ੍ਹਾਂ ਦੀ ਅਸੀਂ ਜਾਣਕਾਰੀ ਚਾਹੁੰਦੇ ਹਾਂ ਕਿ ਆਪਣੇ ਘਰਾਂ ਵਿੱਚ ਆਪਾਂ ਸਾਰੇ ਕਿੰਨੇ ਜਾਣੇ ਆ, ਤੁਸੀਂ ਕਿੰਨੇ ਬੱਚੇ ਨੇ ਤੁਹਾਡੇ, ਉਹਨਾਂ ਦੀ ਡੇਟ ਆਫ ਬਰਥ ਕਿੰਨੀ ਹੈ। ਤੁਹਾਨੂੰ ਕੋਈ ਲੋੜ ਨਹੀਂ ਕਿ ਕਿਸੇ ਦਾ ਆਧਾਰ ਕਾਰਡ ਵਗੈਰਾ ਦੇਣ ਦੀ, ਕਿਸੇ ਨੂੰ ਕੋਈ ਲੋੜ ਨਹੀਂ। ਵੱਧ ਤੋਂ ਵੱਧ ਜਿੰਨੀ ਸਾਡੇ ਕੋਲ ਗਿਣਤੀ ਆ ਜਾਏਗੀ, ਤਾਂ ਕਿ ਸਾਡਾ ਡਾਟਾ ਜ਼ਿਆਦਾ ਐਕੂਰੇਟ ਹੋਏਗਾ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਕਿੱਧਰ ਨੂੰ ਵਧ ਰਹੇ ਹਾਂ। ਕਿਉਂਕਿ ਸਾਡੇ ਦੇਸ਼ ਵਿੱਚ ਵੀ ਸੈਂਸਸ ਹੋਈ ਨੂੰ ਮੇਰਾ ਖਿਆਲ 2011 ਜਾਂ 12 ਦੀ ਲਾਸਟ ਸੈਂਸਸ ਹੋਈ ਹੈ, ਉਦੋਂ ਬਾਅਦ ਹੋ ਨਹੀਂ ਸਕੀ ਕੋਈ। ਸਾਡੀ ਆਪਣੀ ਜ਼ਿੰਮੇਵਾਰੀ, ਅਸੀਂ ਆਪਣੇ ਸਮਾਜ ਦਾ ਦੇਖੀਏ, ਉਹਦੇ ਵਿੱਚ ਭਾਵੇਂ ਆਪਣੇ ਦੀਵਾਨ ਵਿੱਚ ਆਉਂਦੇ ਨੇ, ਕੋਈ ਨਾਮਧਾਰੀ ਨੇ, ਕੋਈ ਨਾ ਤੁਹਾਡੇ ਸੱਜਣ ਨੇ, ਜਿੰਨੇ ਵੀ ਵੱਧ ਤੋਂ ਵੱਧ ਸਾਡੇ ਕੋਲ ਡਾਟਾ ਆ ਸਕੇਗਾ। ਸੋ ਉਹਦੇ ਲਈ ਸਿਰਫ ਇਹ ਦੋ ਜਣੇ ਕੰਮ ਨਹੀਂ ਕਰ ਸਕਣਗੇ। ਮੇਰੀ ਇਹ ਬੇਨਤੀ ਹੈ ਕਿ ਆਪਾਂ ਦਿੱਲੀ ਜਾਂ ਸਾਰਾ NCR reason ਜੇ ਲੈ ਲਈਏ, ਉਹਦੇ ਵਿੱਚ 8-10 ਏਰੀਏ ਨੇ। ਉਹ 8-10 ਏਰੀਆ ਵਿੱਚੋਂ ਮੈਨੂੰ ਹਰ ਇੱਕ ਏਰੀਆ ਵਿੱਚੋਂ ਦੋ ਦੋ ਤਿੰਨ ਤਿੰਨ ਵਲੰਟੀਅਰ ਚਾਹੀਦੇ ਨੇ। ਤੁਸੀਂ ਮਾਨਸਰੋਵਰ ਗਾਰਡਨ ਲੈ ਲਓ, ਰਮੇਸ਼ ਨਗਰ ਲੈ ਲਓ, ਸਾਹਿਬਪੁਰਾ ਲੈ ਲਓ, ਜਿੰਨੇ ਵੀ ਤੁਹਾਡੇ ਏਰੀਏ ਨੇ, ਜਮਨਾ ਪਾਰ ਦਾ ਲੈ ਲਓ, ਫਿਰ ਸਾਹਿਬਾਬਾਦ ਲੈ ਲਈਏ, ਗਾਜ਼ੀਆਬਾਦ ਲੈ ਲਈਏ, ਆਪਾਂ ਗੁੜਗਾਉਂ ਲੈ ਲਈਏ, ਜਿੱਥੇ ਜਿੱਥੇ ਵੀ ਤੁਹਾਡੀ ਨਾਮਧਾਰੀਆਂ ਦੀ ਗਿਣਤੀ ਹੈ, ਹਰ ਇੱਕ ਜਗ੍ਹਾ ਤੋਂ ਜਿੱਥੇ ਥੋੜ੍ਹੇ ਨੇ ਇੱਕ ਵਲੰਟੀਅਰ ਹੋ ਜਾਏ, ਜਿੱਥੇ ਜ਼ਿਆਦਾ ਹੋ ਤੁਸੀਂ ਦੋ ਦੋ ਜਾਂ ਤਿੰਨ ਤਿੰਨ ਵਲੰਟੀਅਰ ਹੋ ਜਾਓ, ਜਿਹਦੇ 'ਚ ਬੀਬੀਆਂ ਵੀ ਹੋ ਸਕਦੀਆਂ ਨੇ, ਸਿੰਘ ਵੀ ਹੋ ਸਕਦੇ ਨੇ। ਉਹ ਆਪਣੇ ਨਾਮ ਇਹਨਾਂ ਨੂੰ ਦੇ ਦਿਓ ਕਿ ਅਸੀਂ ਵਲੰਟੀਅਰ ਕਰਾਂਗੇ, ਇਹ ਤੁਹਾਡੇ ਨਾਲ ਗੱਲ ਕਰ ਲੈਣਗੇ। ਸੋ ਸਾਥ ਦਿਓ। ਇੱਕ ਇਹ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਮੈਂ ਇਸ ਚੀਜ਼ ਨੂੰ ਇਸ ਤਰ੍ਹਾਂ ਵੀ ਲੈਣਾ ਕਿ ਇਹ ਸਾਡੀ ਡਿਊਟੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਵੀ ਕਿਰਪਾ ਕੀਤੀ ਹੈ। ਅਸੀਂ ਔਰਤ ਦੀ, ਇਸਤਰੀ ਦੀ ਗੱਲ ਕਰਨੀ ਹੈ। ਹਾਲਾਂਕਿ ਅੱਜ ਸਮਾਜ ਬਹੁਤ ਬਦਲ ਚੁੱਕਾ ਹੈ, ਪਰ ਜੇ ਸਾਡੇ ਸਮਾਜ ਵਿੱਚ ਕੋਈ ਕਮੀਆਂ ਨੇ, ਜੇ ਅੱਜ ਵੀ ਉਹ ਕੁਛ ਹੁੰਦਾ ਹੈ, ਭਾਵੇਂ ਉਹ ਕਿਸੇ ਰੂਪ ਵਿੱਚ ਹੁੰਦਾ ਹੈ, ਤੇ ਅਸੀਂ ਉਹਨੂੰ ਹਟਾਉਣਾ ਹੈ। ਸੋ ਇਸ ਡਾਟੇ ਦਾ ਮੇਰੇ ਵਾਸਤੇ, ਮੈਂ ਪਿਛਲੇ ਮੇਰਾ ਖਿਆਲ 1 ਸਾਲ ਤੋਂ ਲੱਗਾ ਹੋਇਆ, ਪਰ ਸਾਡੇ ਕੋਲ ਬਹੁਤ ਚੰਗਾ ਡਾਟਾ ਇਕੱਠਾ ਨਹੀਂ ਹੋ ਸਕਿਆ। ਸਿਰਫ ਇਹ ਮਤਲਬ ਹੈ ਕਿ ਜੇ ਸਾਡੇ ਵਿੱਚ ਜੈਂਡਰ ਰੇਸ਼ੋ ਖਰਾਬ ਹੋ ਰਹੀ ਹੈ ਤੇ ਸਾਨੂੰ ਉਹ ਠੀਕ ਕਰਨ ਦੀ ਲੋੜ ਹੈ। ਅਸੀਂ ਬਾਰ-ਬਾਰ ਜ਼ਰੂਰ ਆਖਾਂਗੇ। ਹਾਲਾਂਕਿ ਬੜਾ ਸਮਾਂ ਬਦਲਿਆ, ਸਰਕਾਰਾਂ ਨੇ ਬੜੇ ਬਹੁਤ ਕਾਨੂੰਨ ਬਣਾਏ ਨੇ, ਅਲਟਰਾਸਾਊਂਡ ਬੰਦ ਕੀਤੇ ਨੇ, ਅਲਟਰਾਸਾਊਂਡ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਦਾ ਲਾਇਸੈਂਸ ਹੁੰਦੇ ਨੇ, ਤੁਸੀਂ ਇੱਕ ਥਾਂ ਤੋਂ ਦੂਜੇ ਥਾਂ ਨਹੀਂ ਲਿਜਾ ਸਕਦੇ। ਪਰ ਕੁਛ ਵੀ ਦੁਨੀਆ ਵਿੱਚ ਹੁੰਦਾ ਹੈ, ਕਾਨੂੰਨ ਬਣਦੇ ਨੇ, ਕਾਨੂੰਨ ਨੂੰ ਇੰਪਲੀਮੈਂਟ ਕੌਣ ਕਰਦਾ ਹੈ? ਉਹ ਇੰਪਲੀਮੈਂਟ ਕਰਨ ਵਾਲੇ ਅਸੀਂ ਤੁਸੀਂ ਹੁੰਦੇ ਹਾਂ, ਸਾਡੇ ਭਰਾ ਹੀ ਹੁੰਦੇ ਨੇ। ਜੇ ਅਸੀਂ ਉਹਨਾਂ ਕਾਨੂੰਨਾਂ ਨੂੰ ਤੋੜਨਾ ਚਾਹੁੰਦੇ ਹਾਂ, ਉਹਨਾਂ ਅਸੂਲਾਂ ਨੂੰ ਤੋੜਨਾ ਚਾਹੁੰਦੇ ਹਾਂ, ਫਿਰ ਕੋਈ ਵੀ ਕਾਨੂੰਨ ਕੰਮ ਨਹੀਂ ਕਰਦਾ। ਸੋ ਇਸ ਕਰਕੇ ਮੈਂ ਇਹ ਚਾਹੁੰਦਾ ਕਿ ਤੁਸੀਂ ਸਾਰੇ ਇਨਵੋਲਵ ਹੋ ਕੇ ਪਹਿਲੀ ਚੀਜ਼ ਹੈ ਕਿ ਇਹ ਸਾਡੇ ਕੋਲ ਡਾਟਾ ਆ ਜਾਵੇ। ਦੂਸਰੀ ਅਰਜ਼ ਮੈਂ ਕਰਨੀ ਚਾਹੁੰਦਾ ਸੀ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਤੋਂ ਸਿੱਖਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਇਸ ਚੀਜ਼ ਦਾ ਮਾਣ ਕਰਿਆ ਕਰੋ, ਜੋ ਆਨੰਦ ਕਾਰਜ ਦੀ ਰਸਮ ਆਈ ਹੈ ਉਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਤੋਂ ਆਈ ਹੈ। ਕਿਉਂਕਿ ਜੇ ਅਸੀਂ ਸਾਡੇ ਪਹਿਲੇ ਸਿੱਖ ਗੁਰੂਆਂ ਦੇ ਆਨੰਦ ਵੀ ਦੇਖ ਲਈਏ, ਉਹ ਸਾਰੇ ਵੇਦ ਰੀਤੀ ਨਾਲ ਹੋਏ ਨੇ, ਲਾਵਾਂ ਪੜ੍ਹ ਕੇ ਨਹੀਂ ਹੋਏ। ਆਨੰਦ ਪੜ੍ਹਿਆ ਗਿਆ ਕਿਤੇ ਬਾਅਦ ਵਿੱਚ, ਠੀਕ ਹੈ, ਪਰ ਉਹ ਵੇਦ ਰੀਤੀ ਨਾਲ ਆਨੰਦ ਕਾਰਜ, ਉਹ ਜੋ ਆਨੰਦ ਕਾਰਜ ਨਹੀਂ ਮੈਂ ਕਹਾਂਗਾ, ਜੋ ਸ਼ਾਦੀਆਂ ਹੋਈਆਂ ਉਹ ਵੇਦ ਰੀਤੀ ਨਾਲ ਹੋਈਆਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਇਹ ਆਨੰਦ ਕਾਰਜ ਸਿੱਖ ਜਗਤ ਵਿੱਚ ਦਿੱਤਾ। ਬੇਸ਼ੱਕ ਉਹਦੇ ਥੋੜ੍ਹੇ ਥੋੜ੍ਹੇ ਰੂਪ ਬਦਲ ਗਏ ਨੇ। ਔਰ ਉਹਦਾ ਇੱਕ ਵੱਡਾ ਕਾਰਨ ਕੀ ਸੀ? ਸਾਦਗੀ ਸੀ, ਸਾਡੇ ਖਰਚ ਨਾ ਹੋਣ। ਉਹ ਸੱਚੇ ਪਾਤਸ਼ਾਹ ਨੇ ਇੱਕ ਬੜੀ ਸਾਦੀ, ਇੱਕ ਪਿਆਰੀ ਰਸਮ ਦਿੱਤੀ। ਉਹਦੇ ਵਿੱਚ ਸਾਨੂੰ ਗੁਰਬਾਣੀ ਨਾਲ ਵੀ ਜੋੜਿਆ, ਜਿਹਦੇ 'ਚ ਲਾਵਾਂ ਵੀ ਆ ਗਈਆਂ, ਜਿਹਦੇ 'ਚ ਆਨੰਦ ਸਾਹਿਬ ਵੀ ਆ ਗਿਆ। ਉਹ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਇੱਕ ਸਾਦਗੀ ਵੀ ਦਿੱਤੀ। ਇੰਨੀ ਸਾਦਗੀ ਕਿ ਕੋਈ ਵੀ ਅੱਜ ਰਾਤ ਨੂੰ ਫੈਸਲਾ ਕੀਤਾ, ਤੁਸੀਂ ਸਵੇਰੇ ਬਿਨਾਂ ਕਿਸੇ ਖਰਚ ਖੇਚਲ ਤੋਂ ਤੁਸੀਂ ਆਨੰਦ ਕਰ ਸਕਦੇ ਹੋ। ਉਸ ਚੀਜ਼ ਨੂੰ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਇੰਨਾ ਦ੍ਰਿੜਾਇਆ ਕਿ ਜੇ ਕਿਸੇ ਨੇ ਦਾਜ ਵੀ ਲੈ ਲਿਆ, ਸੱਚੇ ਪਾਤਸ਼ਾਹ ਨੇ ਕਿਹਾ ਕਿ ਦਾਜ ਜਾ ਕੇ ਵਾਪਸ ਕਰਕੇ ਆਓ। ਹਾਲਾਂਕਿ ਇਹ ਤੁਹਾਨੂੰ ਪਤਾ ਹੈ ਕਿ ਤੁਸੀਂ ਕੌਣ ਕੌਣ ਲੈਂਦੇ ਹੋ, ਕਿਸ ਤਰ੍ਹਾਂ ਦਿੰਦੇ ਹੋ। ਰਿਵਾਜ ਪੂਰੀ ਤਰ੍ਹਾਂ ਆਪਣੇ ਵਿੱਚ ਵੀ ਹਟ ਨਹੀਂ ਸਕਿਆ, ਆਪਾਂ ਵੀ ਦੁਨੀਆ ਚੋਂ ਨਿਕਲ ਨਹੀਂ ਸਕੇ। ਪਰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਇੱਥੋਂ ਤੱਕ, ਮੈਂ ਸ਼ਾਇਦ ਗੱਲ ਕਰਦਾ ਇਹ 70 ਦੇ ਕਰੀਬ ਦੀ, ਜਦੋਂ ਵਿੱਦਿਅਕ ਜਥਾ ਚਲਾਉਣ ਵਾਲੇ ਹੰਸਪਾਲ ਜੀ, ਮਾਸਟਰ ਨਿਹਾਲ ਸਿੰਘ ਜੀ ਜਾਂ ਵਿਰਕ ਸਾਹਿਬ ਸਨ, ਉਦੋਂ ਸੱਚੇ ਪਾਤਸ਼ਾਹ ਨੇ ਇਹ ਫਾਰਮ ਭਰਵਾਏ ਕਿ ਮੈਂ ਦਾਜ ਨਹੀਂ ਲਵਾਂਗੇ, ਅਸੀਂ ਦਾਜ ਨਹੀਂ ਦੇਵਾਂਗੇ। ਪਰ ਉਹ ਦਾਜ ਦੀ ਰਸਮ ਵੀ ਚੱਲਦੀ ਰਹੀ। ਸਤਿਗੁਰੂ ਸੱਚੇ ਪਾਤਸ਼ਾਹ ਤਾਂ ਇੱਥੋਂ ਤੱਕ ਵੀ ਹੁਕਮ ਕੀਤਾ ਕਿ ਇੱਕ ਆਨੰਦ ਕਾਰਜ ਤੋਂ ਬਿਨਾਂ ਕੋਈ ਰਸਮ ਨਾ ਹੋਵੇ। ਜਦੋਂ ਤੁਸੀਂ ਰਿਸ਼ਤਾ ਵੀ ਕਰਦੇ ਹੋ ਤਾਂ ਉਹ ਰਿਸ਼ਤਾ ਸਿਰਫ ਇੰਨਾ ਹੋ ਜਾਵੇ, ਤੁਹਾਡੀ ਗੱਲ ਹੋ ਜਾਵੇ। ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਕੋਈ ਪਾਠ ਨਾ ਕਰੋ, ਕੋਈ ਅਰਦਾਸ ਵੀ ਕਰਨ ਦੀ ਲੋੜ ਨਹੀਂ, ਬਸ ਤੁਹਾਡੀ ਗੱਲ ਹੋ ਗਈ, ਤੁਹਾਡਾ ਬਚਨ ਜਿਹੜਾ ਉਹ ਹੀ ਸਭ ਤੋਂ ਉੱਪਰ ਹੋਣਾ ਚਾਹੀਦਾ। ਪਰ ਉਸ ਚੀਜ਼ ਤੋਂ ਗਿਰ ਕੇ ਤੁਹਾਨੂੰ ਪਤਾ ਹੈ ਕਿ ਅਸੀਂ ਫਿਰ ਬਹੁਤ ਦੂਰ ਆ ਗਏ ਹਾਂ। ਅਸੀਂ ਰਸਮਾਂ ਕਰਨ ਲੱਗ ਗਏ ਹਾਂ, ਮੰਗਣੀਆਂ ਦੀਆਂ ਰਸਮਾਂ ਕਰਦੇ ਹਾਂ।
ਵਿਆਹ ਹੋਣ ਲੱਗ ਗਏ ਨੇ, ਵਿਆਹ ਤੋਂ ਬਾਅਦ ਫਿਰ ਪਾਰਟੀਆਂ ਕਰਦੇ ਆ, ਕਈਆਂ ਨੇ ਹੋਟਲਾਂ 'ਚ ਕਰਨ ਲੱਗ ਗਏ ਹੋ। ਸਿਰਫ ਆਪਾਂ ਆਪਣੇ ਧਰਮ ਤੋਂ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੁਕਮ ਤੋਂ, ਆਪਣੇ ਵਿਸ਼ਵਾਸ ਤੋਂ ਇਸ ਕਰਕੇ ਦੂਰ ਹੁੰਦੇ ਆ ਕਿ ਆਪਾਂ ਆਪਣੀ ਹੰਕਾਰ ਨੂੰ ਹੋਰ ਮਜ਼ਬੂਤ ਕਰਨਾ। ਸਾਰਾ ਸਾਡਾ ਧਰਮ ਸਾਨੂੰ ਇਹੋ ਹੀ ਸਿਖਾਉਂਦਾ ਹੈ ਕਿ ਮੈਂ ਨਿਮਾਣੇ ਹੋ ਕੇ ਰਹਿਣਾ ਹੈ, ਮੈਂ ਆਪਣਾ ਹੰਕਾਰ ਛੱਡਣਾ ਹੈ, ਮੈਂ ਮੈਂ ਛੱਡਣੀ ਹੈ, ਮੈਂ ਇਹ ਨਹੀਂ ਦਿਖਾਉਣਾ ਕਿ ਮੇਰੇ ਕੋਲ ਪੈਸੇ ਬਹੁਤ ਨੇ ਤੇ ਮੇਰੇ ਕੋਲ ਪੈਸੇ ਬਹੁਤ ਨੇ, ਮੈਂ ਕਿੰਨਾ ਵੱਡਾ ਆ, ਮੈਂ ਕਿੰਨਾ ਵੱਡਾ ਸੇਠ ਆ, ਮੈਂ ਕਿੰਨੀ ਵੱਡੀ ਪਾਰਟੀ ਕਰਨੀ ਹੈ। ਤੁਹਾਡਾ ਗਹਿਣਾ ਤੁਹਾਡੀ ਸਾਦਗੀ ਹੈ। ਸੋ ਅਸੀਂ ਉਹ ਸਾਦਗੀ ਛੱਡੀ ਜਾਂਦੇ ਹਾਂ। ਔਰ ਮੇਰੀ ਜਿਸ ਤਰ੍ਹਾਂ ਜ਼ਮਾਨਾ ਬਦਲ ਗਿਆ ਸਾਡਾ, ਅਸੀਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਵਰਗਾ ਕੋਈ ਹੋ ਹੀ ਨਹੀਂ ਸਕਦਾ। ਅਸੀਂ ਉਸ ਸਖਤੀ ਨਾਲ ਕਹਿ ਵੀ ਨਹੀਂ ਸਕਦੇ ਕਿਸੇ ਨੂੰ, ਪਰ ਉਹਨਾਂ ਦਾ ਹੁਕਮ ਸੁਣਾਉਣ ਲਈ ਤੁਹਾਡੇ ਕੋਲ ਹੱਥ ਜੋੜ ਕੇ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਹ ਨਾ ਕਰਿਆ ਕਰੋ, ਇਸ ਪਵਿੱਤਰ ਰਸਮ ਨੂੰ ਗੰਦੇ ਨਾ ਕਰਿਆ ਕਰੋ, ਆਪਣੀਆਂ ਪਾਰਟੀਆਂ ਵਿੱਚ ਨਾ ਮਧੋਲਿਆ ਕਰੋ। ਕਈਆਂ ਦਾ ਮੈਨੂੰ ਫੋਨ ਵੀ ਆਉਂਦਾ ਹੈ, ਮੈਨੂੰ ਦੱਸਦੇ ਵੀ ਨੇ, ਫਿਰ ਮੈਂ ਵੀ ਸੰਗ ਜਾਂਦਾ ਕਿ ਮੈਂ ਹੁਣ ਕੀ ਕਵਾਂ, ਜੇ ਤੁਹਾਨੂੰ ਸਾਰਿਆਂ ਨੂੰ ਸਾਹਮਣੇ ਨਹੀਂ ਇਹ ਕੁਝ ਪਤਾ ਤੇ ਕੀ ਮੈਂ ਹੀ ਤੁਹਾਨੂੰ ਡੰਨ ਲਾਉਣਾ, ਮੈਂ ਹੀ ਤੁਹਾਨੂੰ ਬਾਰ-ਬਾਰ ਕਹਿਣਾ। ਇਹ ਚੀਜ਼ ਤੁਹਾਡੇ ਅੰਦਰੋਂ ਹੋਣੀ ਚਾਹੀਦੀ ਹੈ। ਤੁਸੀਂ ਨੌਜਵਾਨ ਵੀ ਇਹ ਕਹੋ, ਇੱਕ ਤਾਂ ਸਤਿਗੁਰੂ ਮੇਰੇ ਵਾਸਤੇ ਸਭ ਤੋਂ ਵੱਡਾ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਹੈ, ਪਰ ਕੀ ਅਸੀਂ ਇਹ ਝੂਠੀ ਸ਼ਾਨੋ ਸ਼ੌਕਤ ਵੱਡੀ ਹੈ ਕਿ ਸਾਦਗੀ ਵੱਡੀ ਹੈ? ਉਹ ਸਾਦਗੀ ਤੁਹਾਡੀ ਬਹੁਤ ਉੱਚੀ ਹੈ, ਦੁਨੀਆ ਵੀ ਤੁਹਾਨੂੰ ਚੰਗੀ ਆਖੇਗੀ ਜੇ ਅਸੀਂ ਇਹ ਸਾਰਾ ਕੁਝ ਸਾਦਗੀ ਵਿੱਚ ਕਰਾਂਗੇ। ਜੇ ਤੁਸੀਂ ਲੰਗਰ ਛਕਾਉਣਾ, ਇੱਥੇ ਥੱਲੇ ਬਿਠਾ ਕੇ ਸਾਰਿਆਂ ਨੂੰ ਲੰਗਰ ਛਕਾ ਦਿਓ, ਇੱਥੇ ਲੰਗਰ ਬਣਾ ਦੇਣਗੇ, ਉਸ ਗੱਲ ਤੋਂ ਮਨਾ ਨਹੀਂ ਕਰਦੇ, ਕਿਸੇ ਨੂੰ ਲੰਗਰ ਛਕਾਉਣ ਤੋਂ ਮਨਾ ਨਹੀਂ ਕਰਦੇ, ਗੁਰਦੁਆਰੇ ਜ਼ਰੂਰ ਲੰਗਰ ਛਕਾ ਲਓ, ਪਰ ਇਸ ਤਰ੍ਹਾਂ ਪਾਰਟੀਆਂ ਨਾ ਕਰਿਆ ਕਰੋ। ਮੰਗਣੀਆਂ ਦੀਆਂ ਦੂਜੀਆਂ ਤੀਜੀਆਂ ਜਿਹੜੀਆਂ ਰਸਮਾਂ ਨੇ, ਮੈਨੂੰ ਤਾਂ ਪਤਾ ਵੀ ਨਹੀਂ, ਉਹ ਰਸਮਾਂ ਨਾ ਕਰਿਆ ਕਰੋ, ਇੱਕ ਸਾਦਗੀ ਰੱਖਿਆ ਕਰੋ। ਸੋ ਤੀਸਰੀ ਅਰਜ਼ ਮੈਂ ਇਹ ਕਰਨਾ ਚਾਹੁੰਦਾ ਸੀ ਕਿ ਮੈਨੂੰ ਕਈਆਂ ਨੇ ਆਖਿਆ, ਆਪਣੇ ਬੜੇ ਚਿਰ ਤੋਂ ਉਗਰਾਹੀ ਹੁੰਦੀ ਰਹੀ ਹੈ, ਘਰਾਂ ਘਰਾਂ ਵਿੱਚ ਜਾ ਕੇ ਉਗਰਾਹੀ ਹੁੰਦੀ ਸੀ, ਕੁਝ ਏਰੀਆ ਵਿੱਚ ਹੁਣ ਵੀ ਹੁੰਦੀ ਸੀ। ਉਹ ਇੱਕ ਸਮਾਂ ਸੀ ਜਦੋਂ ਲੰਗਰ ਵਿੱਚ ਜ਼ਰੂਰਤ ਹੁੰਦੀ ਸੀ, ਉਸ ਚੀਜ਼ ਦੀ ਉਗਰਾਹੀ ਆਪਾਂ ਕਰਦੇ ਸੀ। ਮੈਂ ਉਸ ਸਿਸਟਮ ਨੂੰ ਥੋੜ੍ਹਾ ਜਿਹਾ ਬਦਲਣਾ ਚਾਹਿਆ। ਹਾਲਾਂਕਿ ਇਹ ਗੱਲ ਬਿਲਕੁਲ ਚੰਗੀ ਹੈ ਕਿ ਇਸ ਸਤਿਗੁਰੂ ਰਾਮ ਸਿੰਘ ਦੇ ਲੰਗਰ ਵਿੱਚ ਤੁਹਾਡਾ ਸਾਰਿਆਂ ਦਾ ਹਿੱਸਾ ਪਵੇ, ਭਾਵੇਂ ਕੋਈ 1 ਰੁਪਈਆ ਦਿੰਦਾ, ਭਾਵੇਂ ਕੋਈ ਕਰੋੜ ਦਿੰਦਾ, ਉਹ ਲੰਗਰ ਤੁਹਾਡਾ ਸਾਰਿਆਂ ਦਾ ਸਾਂਝਾ ਹੈ। ਸਿੱਖੀ ਹੈ ਹੀ ਇਕਸਾਰਤਾ ਦੀ ਹੈ, ਸਿੱਖੀ ਹੈ ਹੀ ਇਹ ਹੈ ਕਿ ਜਿੱਥੇ ਕੋਈ ਵੱਡਾ ਛੋਟਾ ਨਹੀਂ, ਜਿੱਥੇ ਨਾ ਕੋਈ ਸੇਠ ਹੈ ਨਾ ਕੋਈ ਗਰੀਬ ਹੈ, ਸਿੱਖੀ ਹੈ ਹੀ ਉਸ ਅਸੂਲ ਦੀ ਹੈ। ਸੋ ਤੁਸੀਂ ਜ਼ਰੂਰ ਦਿਓ, ਪਰ ਮੈਂ ਉਸ ਚੀਜ਼ ਨੂੰ, ਮੈਨੂੰ ਇਹ ਚੰਗਾ ਨਹੀਂ ਲੱਗਾ ਕਿ ਕੋਈ ਘਰ ਮੰਗਣ ਜਾਵੇ, ਆਪਾਂ ਘਰ ਘਰ ਮੰਗਣ ਜਾਈਏ। ਜਿਸ ਤਰ੍ਹਾਂ ਬਹੁਤ ਸਾਰਿਆਂ ਗੁਰਦੁਆਰੇ ਵਾਲਿਆਂ ਦਾ, ਬਹੁਤ ਸਾਰੇ ਛੋਟੇ ਛੋਟਿਆਂ ਦਾ ਇਹ ਬਣਿਆ ਕਿ ਅਸੀਂ ਘਰ ਘਰ ਜਾ ਕੇ ਮੰਗਣ ਜਾਂਦੇ ਨੇ, ਰਸੀਦਾਂ ਕੱਟ ਕੇ ਆਉਂਦੇ ਨੇ। ਉਸ ਚੀਜ਼ ਨੂੰ ਹਟਾਉਣ ਵਾਸਤੇ ਮੈਂ ਬੇਨਤੀ ਕੀਤੀ ਸੀ, ਜਿਨ੍ਹਾਂ ਆਉਣਾ ਤੁਸੀਂ ਆਓ, ਨਾਲੇ ਆਸਾ ਦੀ ਵਾਰ ਸੁਣੋ, ਕੀਰਤਨ ਸੁਣੋ, ਨਾਮ ਸਿਮਰਨ ਕਰੋ। ਕੋਈ ਵੀ ਦਿਨ ਇੱਥੇ ਕੋਈ ਬੈਠਾ ਹੋਏਗਾ, ਕੋਈ ਵੀ ਦਿਨ ਰੱਖ ਲੈਣ, ਜਿਹੜੇ ਅੱਗੇ ਉਗਰਾਹੀ ਕਰਦੇ ਸੀ ਉਹ ਰੱਖ ਲੈਣ ਕਿ ਇਸ ਦਿਨ ਇਸ ਸਮਾਂ ਹੋਏਗਾ, ਜਿਹੜਾ ਆਏਗਾ ਉਹ ਆਪਣੀ ਸ਼ਰਧਾ ਨਾਲ, ਆਪਣੇ ਪਿਆਰ ਨਾਲ ਉਗਰਾਹੀ ਦੇ ਕੇ ਜਾਵੇ, ਨਾ ਕਿ ਤੁਸੀਂ ਘਰ ਘਰ ਜਾ ਕੇ ਮੰਗੋ, ਉਹ ਸੋਹਣੀ ਨਹੀਂ ਲੱਗਦੀ ਚੀਜ਼। ਕਿਉਂਕਿ ਸਤਿਗੁਰੂ ਰਾਮ ਸਿੰਘ ਦੇ ਲੰਗਰ ਵਿੱਚ ਅਸੀਂ ਆਪਣੇ ਪਿਆਰ ਨਾਲ ਦੇਣਾ, ਅਸੀਂ ਆਪਣੇ ਭਲੇ ਨਾਲ ਦੇਣਾ। ਇਹ ਨਹੀਂ ਕਿ ਨਾ ਮੇਰੇ ਕਰਕੇ ਜਾਂ ਕਿਸੇ ਵੱਡੇ ਸੇਠ ਕਰਕੇ ਉਹ ਲੰਗਰ ਚੱਲਣਾ। ਉਹ ਲੰਗਰ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਦੇ ਪ੍ਰਤਾਪ ਨਾਲ ਹੀ ਚੱਲਣਾ, ਉਹਨਾਂ ਦੀ ਬਖਸ਼ਿਸ਼ ਨਾਲ ਹੀ ਚੱਲਣਾ। ਅਸੀਂ ਦਿੰਨੇ ਹਾਂ, ਅਸੀਂ ਆਪਣੇ ਭਲੇ ਵਾਸਤੇ ਦਿੰਨੇ ਹਾਂ। ਮੇਰੇ ਮਨ ਨੂੰ ਸ਼ਾਂਤੀ ਆਉਂਦੀ ਜਦੋਂ ਮੈਂ ਦਿੰਨਾ। ਮੈਨੂੰ ਇਹ ਪਤਾ ਕਿ ਮੈਂ ਸਤਿਗੁਰੂ ਰਾਮ ਸਿੰਘ ਦੇ ਲੰਗਰ ਵਿੱਚ ਮੈਂ ਇਹ ਸੇਵਾ ਕੀਤੀ ਹੈ, ਉਹ ਮੈਂ ਆਪਣੇ ਭਲੇ ਵਾਸਤੇ ਕਰਦਾ। ਸੋ ਮੇਰੀ ਇਹ ਅਰਜ਼ ਬੇਨਤੀ ਹੈ ਕਿ ਇਹ ਨਾ ਹੋਵੇ ਕਿ ਉਹ ਘਰ ਮੰਗਣ ਆਉਣ, ਤੁਸੀਂ ਆਓ ਗੁਰਦੁਆਰੇ, ਤੁਸੀਂ ਆਪਣੀ ਸ਼ਰਧਾ ਨਾਲ, ਪਿਆਰ ਨਾਲ ਜੋ ਕਿਸੇ ਨੇ ਦੇਣਾ ਹੈ, ਨਾ ਕਿਸੇ ਨੂੰ ਮਜਬੂਰੀ ਹੈ, ਉਹ ਜ਼ਰੂਰ ਦੇ ਕੇ ਜਾਓ, ਵੱਧ ਤੋਂ ਵੱਧ ਦਿਓ, ਉਸ ਵਿੱਚ ਆਪਣਾ ਭਲਾ ਹੋਣਾ। ਮੈਂ ਪਿੱਛੇ ਇੱਕ, ਮੈਂ ਨਾਮ ਨਹੀਂ ਲੈਂਦਾ, ਪਰ ਇੱਕ ਬੜਾ ਵੱਡੇ ਬੰਦੇ ਨੇ, ਉਹ ਮੇਲੇ ਵੀ ਕਰਾਉਂਦੇ ਨੇ, ਮੇਲੇ ਕਰਾਉਣ ਤੋਂ ਬਾਅਦ ਉਹ ਫਿਰ ਮੱਥਾ ਟੇਕਣ ਆ ਗਏ। ਮੈਂ ਕਿਹਾ ਜੀ ਅੱਗੇ ਤੁਹਾਡੇ ਬੱਚੇ ਵੀ ਟੇਕ ਗਏ ਨੇ, ਤੁਸੀਂ ਰਹਿਣ ਦਿਓ, ਕਾਹਦੇ ਲਈ ਕਰਦੇ ਹੋ? ਕਹਿੰਦੇ ਜੀ ਮੈਂ ਤਾਂ ਬਾਣੀਆ ਪੁੱਤਰ ਆ, ਮੈਂ ਜਿੰਨਾ ਜ਼ਿਆਦਾ ਦਿਆਂਗਾ ਮੈਨੂੰ ਓਨਾ ਜ਼ਿਆਦਾ ਮਿਲਦਾ, ਮੈਂ ਤੇ ਇਸ ਕਰਕੇ ਕਰਨ ਡਿਆ। ਇੱਕ ਇਹ ਭਾਵਨਾ ਹੈ ਕਿ ਜਦੋਂ ਮੈਂ ਗੁਰਦੁਆਰੇ 'ਚ ਦਿੰਦਾ, ਮੇਰਾ ਆਪਣਾ ਭਲਾ ਹੁੰਦਾ। ਸੋ ਇਹ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਵੀ ਰਿਕਾਰਡ ਹੋਇਆ ਕਿ ਕਿਸੇ ਦਾ ਉਹਨਾਂ ਐਗਜ਼ਾਮਪਲ ਦਿੱਤਾ ਕਿ ਤਿੰਨੇ ਭਰਾ ਨੇ, ਇੱਕੋ ਘਰ ਵਿੱਚ ਨੇ, ਜਿਹੜਾ ਜ਼ਿਆਦਾ ਲੰਗਰ ਦੀ ਸੇਵਾ ਕਰਦਾ ਉਹਦੇ ਘਰ ਵਿੱਚ ਓਨੀ ਜ਼ਿਆਦਾ ਬਰਕਤ ਹੈ। ਸੋ ਇਹ ਅਸੀਂ ਆਪਣੇ ਮਨੋਂ ਕਰਨਾ ਹੈ ਔਰ ਤੁਸੀਂ ਕਰਨਾ। ਸੋ ਇਸ ਕਰਕੇ ਮੈਂ ਇਹ ਸਿਸਟਮ ਹਟਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੰਨੀ ਮੇਰੀ ਥੋੜ੍ਹੀ ਜਿਹੀ, ਜਿੰਨੀ ਕੁ ਮੇਰੀ ਬੁੱਧੀ ਹੈ। ਦੂਜਾ, ਸਾਰਿਆਂ ਵਾਸਤੇ ਤਾਂ ਆਪਾਂ ਗੱਲਾਂ ਕਰਦੇ ਰਹਿੰਦੇ ਹਾਂ, ਇਹ ਕਿਰਪਾ ਹੋਵੇ, ਬਖਸ਼ਿਸ਼ ਮੰਗਿਆ ਕਰੋ, ਸਤਿਗੁਰੂ ਰਾਮ ਸਿੰਘ ਸਾਡੇ ਅੰਦਰ ਵਸੇ, ਸਤਿਗੁਰੂ ਜਗਜੀਤ ਸਿੰਘ ਸਾਡੇ ਅੰਦਰ ਵਸੇ, ਸਾਡੇ ਵਿਚਾਰ ਸਦਾ ਹੀ ਚੰਗੇ ਰਹਿਣ, ਸਾਡੇ ਅੰਦਰ ਕਿਸੇ ਵਾਸਤੇ ਈਰਖਾ ਨਾ ਆਵੇ, ਦਵੈਸ਼ ਨਾ ਆਵੇ, ਚਿੰਤਾ ਨਾ ਆਵੇ, ਸਾਨੂੰ ਵਿਕਾਰਾਂ ਤੋਂ ਬਚਾ ਕੇ ਰੱਖ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖ। ਅਸੀਂ ਅਰਦਾਸਾਂ ਕਰਨ ਲੱਗ ਜਾਈਏ, ਮੰਗਣ ਲੱਗ ਜਾਈਏ, ਕੋਸ਼ਿਸ਼ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਜੇ ਨਹੀਂ ਵੀ ਜਿਹੜਾ ਉੱਠਦਾ, ਸਣੇ ਕੇਸੀ ਇਸ਼ਨਾਨ ਕਰਿਆ ਕਰੋ, ਗੁਰਬਾਣੀ ਦਾ ਪਾਠ ਕਰਿਆ ਕਰੋ। ਇਹ ਮੈਂ ਅਰਜ਼ ਕਰਾਂ ਕਿ ਕੋਈ ਇਹ ਪਾਰਟਿਕੂਲਰ ਵਕਤ ਨਾ ਦੇਖਿਆ ਕਰੋ ਕਿ ਮੈਨੂੰ ਸਮਾਂ ਮਿਲਦਾ ਹੈ ਕਿ ਨਹੀਂ ਮਿਲਦਾ। ਆਠ ਪਹਿਰ ਅਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਜਦੋਂ ਵੀ ਤੁਹਾਡੇ ਮਨ ਵਿੱਚ ਆਉਂਦਾ ਹੈ, ਜਿਹੜੀ ਘੜੀ ਵੀ ਤੁਹਾਡੇ ਮਨ ਵਿੱਚ ਉਹ ਹਰੀ ਸਤਿਗੁਰੂ ਰਾਮ ਸਿੰਘ, ਸਤਿਗੁਰੂ ਜਗਜੀਤ ਸਿੰਘ ਵਸਦਾ ਹੈ, ਉਹ ਘੜੀ ਸੁਹਾਣੀ ਹੈ, ਉਹ ਸਮਾਂ ਚੰਗਾ ਹੈ। ਤੁਸੀਂ ਗੱਡੀ ਵਿੱਚ ਬੈਠੇ ਹੋ, ਤੁਸੀਂ ਕਿਤੇ ਬੈਠੇ ਹੋ, ਉੱਥੇ ਹੀ ਤੁਹਾਨੂੰ ਯਾਦ ਆ ਜਾਂਦੀ ਹੈ, ਉਹ ਹੀ ਚੰਗੀ ਹੈ।
ਆਪਾਂ ਜੇ ਹਰ ਵੇਲੇ ਉਸ ਅਕਾਲ ਪੁਰਖ ਨੂੰ, ਸਤਿਗੁਰੂ ਰਾਮ ਸਿੰਘ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ, ਫਿਰ ਅਸੀਂ ਮਾੜਾ ਨਹੀਂ ਕਰਦੇ। ਜਦੋਂ ਸਾਡੇ ਵਿਸ਼ਵਾਸ ਵਿੱਚ ਹੋ ਜਾਂਦਾ ਹੈ ਕਿ ਉਹ ਸਦ ਸੁਣਦਾ, ਸਦ ਵੇਖਦਾ, ਕਿਉ ਮੁੱਕਰ ਪਿਆ ਜਾਈ, ਸਾਨੂੰ ਵਿਸ਼ਵਾਸ ਹੋ ਜਾਂਦਾ ਕਿ ਉਹ ਤਾਂ ਮੈਨੂੰ ਸਦਾ ਦੇਖਣ ਡਿਆ, ਫਿਰ ਅਸੀਂ ਮਾੜਾ ਕਿਉਂ ਕਿਸੇ ਦਾ ਕਰਾਂਗੇ? ਸੋ ਧਰਮ ਇੱਕ ਜੀਵਨ ਜਾਚ ਹੈ, ਧਰਮ ਇੱਕ ਰਸਤਾ ਹੈ ਸੁਖੀ ਰਹਿਣ ਦਾ। ਸੋ ਆਪਾਂ ਤਗੜੇ ਹੋ ਕੇ ਜੁੜੀਏ, ਉਸ ਜੁੜਨ ਵਾਸਤੇ ਬਖਸ਼ਿਸ਼ ਮੰਗਿਆ ਕਰੀਏ, ਅਰਦਾਸ ਕਰਿਆ ਕਰੀਏ, ਹੇ ਸਤਿਗੁਰੂ ਰਾਮ ਸਿੰਘ, ਸਤਿਗੁਰੂ ਜਗਜੀਤ ਸਿੰਘ, ਕਿਰਪਾ ਕਰ ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ, ਸਾਡਾ ਮਨ ਇਹੋ ਜਿਹਾ ਬਣੇ, ਸਾਨੂੰ ਵਿਕਾਰਾਂ ਤੋਂ ਬਚਾ ਕੇ ਰੱਖ, ਸਾਨੂੰ ਸਦਾ ਸਦਾ ਖੁਸ਼ੀ ਨਾਲ ਜੋੜ। ਇੰਨੀ ਅਰਜ਼ ਕਰਕੇ ਆਗਿਆ ਲੈਣਾ। ਸਤਿ ਸ੍ਰੀ ਅਕਾਲ।